ਵਿਕਾਸ ਦੇ ਨਾਅਰੇ ਕੇਵਲ ਨਾਅਰੇ ਹੀ ਬਣ ਕੇ ਰਹਿ ਗਏ। ਜੇਕਰ ਗੱਲ ਕਰੀਏ ਇਮਾਮਗੜ੍ਹ ਰੋਡ ਤੇ ਮੁਹੱਲਾ ਚੇਤਨ ਨਗਰ ਦੀ, ਤਾਂ ਇੱਥੋਂ ਦੇ ਵਸਨੀਕ ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਨੇ। ਗਲੀ ਵਿੱਚ ਸੀਵਰੇਜ ਦਾ ਗੰਦਾ ਪਾਣੀ ਭਰਨ ਦੇ ਨਾਲ ਮੁਹੱਲਾ ਨਿਵਾਸੀਆਂ ਦਾ ਆਉਣਾ ਜਾਣਾ ਔਖਾ ਹੈ ਅਤੇ ਮੁਹੱਲਾ ਨਿਵਾਸੀਆਂ ਦੇ ਮੁਤਾਬਕ 2 ਸਾਲ ਪਹਿਲਾਂ ਨਗਰ ਕੌਂਸਲ ਦੇ ਵੱਲੋਂ ਸੀਵਰੇਜ ਦੇ ਪਾਣੀ ਤੇ ਪਾਈਪ ਪਾਏ ਗਏ ਸੀ, ਪਰ ਉਸ ਤੋਂ ਬਾਅਦ ਨਗਰ ਕੌਂਸਲ ਨੇ ਕੋਈ ਸਾਰ ਨਹੀਂ ਲਈ। ਜਦੋਂ ਨਗਰ ਕੌਂਸਲ ਵਿੱਚ ਜਾਂਦੇ ਹਾਂ ਤਾਂ ਉਹ ਕਹਿ ਦਿੰਦੇ ਨੇ ਐਮਸੀ ਕਾਂਗਰਸੀ ਹੈ, ਜਦੋਂ ਕਿ ਉਕਤ ਮੁਹੱਲਾ ਵਾਲਿਆਂ ਨੇ ਝਾੜੂ ਵਾਲਿਆਂ ਨੂੰ ਵੋਟਾਂ ਪਾਈਆਂ ਸੀ। ਜਦੋਂ ਕਿ ਕਾਰਜ ਸਾਧਕ ਅਫਸਰ ਦਾ ਪੱਖ ਲੈਣ ਲਈ ਦਫ਼ਤਰ ਗਏ ਤਾਂ ਉਹ ਉੱਥੇ ਨਹੀਂ ਮਿਲੇ ਅਤੇ ਨਾ ਉਹਨਾਂ ਬਾਰ-ਬਾਰ ਫੋਨ ਕਰਨ ਤੇ ਫੋਨ ਚੁੱਕਿਆ। ਇਸ ਸੰਬੰਧੀ ਮੁਹੱਲਾ ਵਾਸੀਆਂ ਦਾ ਕੀ ਕਹਿਣਾ ਹੈ, ਆਓ ਦੇਖਦੇ ਹਾਂ।
ਟੈਂਪਰੇਰੀ ਮਸਲਾ ਇਹ, ਇਹਦਾ ਜਿਹੜਾ ਬਜਟ ਆ ਉਹ ਪਾਸ ਹੋਇਆ ਹੋਇਆ, ਸਾਰਾ ਕੁਝ ਹੋਇਆ ਹੋਇਆ, ਲੱਗ ਨਹੀਂ।
45 ਦਾ ਨਹੀਂ ਦਾ।
ਕਿੰਨੇ?
45, 45।
ਆਪੇ ਗੱਲ ਕਰਦਾ ਤੂੰ ਨਾ ਮੈਂ ਉਹ ਤੇ ਰਹਿਣਾ।
ਪੁਰਾਣਾ ਪਿੰਡ ਤੇਰਾ ਕਿਹੜਾ?
ਸੋਹੀਆਂ।
ਹਾਂ, ਸੋਹੀਆਂ।
ਇੱਥੇ ਖੜੇ ਇੱਕ ਜਣਾ ਵਿਚਾਲੇ ਵੀ ਨੰਗ।
400 ਕਹਿੰਦੇ, 200 ਜਾਂਦਾ, 200। ਹਾਂ।
ਕੀ ਨਾਮ ਹੈ ਤੁਹਾਡਾ ਜੀ?
ਦਰਸ਼ਨ ਜੀ।
ਇਹ ਕਿਹੜਾ ਮੁਹੱਲਾ ਹੈ?
ਚੇਤਨ ਨਗਰ।
ਇਹ ਮੁਹੱਲੇ ਦਾ ਹਾਲਾਤ ਕਿਵੇਂ ਨੇ?
ਆ ਦੇਖ ਲਓ ਜੀ, ਤੁਹਾਡੇ ਮੂਹਰੇ ਹੀ ਨੇ।
ਕੀ ਹੋ ਰਿਹਾ ਹੈ?
ਆਹ ਗੰਦ ਐਮਸੀ ਨੂੰ ਕਹਿੰਦੇ।
ਨਗਰ ਕੌਂਸਲ ਨੇ ਕਿਤੇ ਧਿਆਨ ਦਿੱਤਾ?
ਨਾ ਜੀ ਨਾ, ਬਿਲਕੁਲ ਵੀ ਨਹੀਂ, ਸਵਾਲ ਨਹੀਂ ਪੈਦਾ। ਜਦ ਵੋਟਾਂ ਨੇ ਜ਼ਿਆਦਾ ਆਉਂਦੇ ਨੇ, ਉਹ ਨਹੀਂ ਆਉਂਦਾ ਇੱਥੇ।
ਇਹ ਫਰਸ਼ ਪਹਿਲਾਂ ਲੱਗਿਆ ਹੋਇਆ ਸੀ?
ਹਾਂ, ਪੱਟਾ ਪੱਟਾ ਜੀ, ਟਰ ਸੀਵਰ ਵਾਲਿਆਂ ਨੇ ਪੱਟਦਾ ਸੀ।
ਜਿੱਧਰ ਸੀਵਰੇਜ ਤੇ ਆਈ, ਉੱਧਰ ਪੱਟਿਆ, ਦੇਖ ਲਓ।
ਜਸਵੀਰ ਸਿੰਘ ਜੀ।
ਇਹ ਕਿਹੜੇ ਮੁਹੱਲਾ ਹੈ?
ਮੁਹੱਲਾ ਚੇਤਨ ਨਗਰ, ਇਮਾਮਗੜ੍ਹ ਰੋਡ।
ਇਹ ਮੁਹੱਲੇ ਦਾ ਜਿਹੜਾ ਨਗਰ ਕੌਂਸਲ ਵੱਲੋਂ ਕੰਮ ਨਹੀਂ ਚਲਾਇਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕੀ ਕਹੀਏ ਜੀ, ਵੋਟਾਂ ਵੇਲੇ ਆ ਜਾਂਦੇ ਆ, ਊਂ ਦਿਖਦਾ ਨਹੀਂ। ਸਭ ਨੂੰ ਹੀ ਪਤਾ, 25 ਸਾਲ ਹੋ ਗਏ, ਸਾਡੇ ਦਾੜ੍ਹੀ ਆਉਣ ਲੱਗ ਗਈ, ਹਜੇ ਤੱਕ ਬੀਹੀ ਨਹੀਂ ਬਣੀ।
ਸਭ ਤੋਂ ਪਹਿਲਾ ਮਹੱਲਾ ਇਹ ਆ।
ਆ ਪਤਾ ਨਹੀਂ ਕਿੰਨੇ ਕੁ ਵਾਗੇ, ਕੋਈ ਸੁਣਦਾ ਨਹੀਂ ਹੈਗਾ, ਕੋਈ ਦੇਖਦਾ ਨਹੀਂ। ਰਜੀਆ ਵੀ ਆ ਕੇ ਵਗ ਗਈ, ਜੀਲੂ ਰਹਿਮਾਨ ਵੀ ਆ ਕੇ ਵਗ ਗਿਆ, ਜਿੱਤ ਕੇ ਜਾਈ ਜਾਂਦੇ ਆ, ਪੁੱਛਦਾ ਕੋਈ ਹੈ ਨਹੀਂ। ਸਾਰੇ ਮੇਰੇ ਕੋਲੇ ਦੇ ਬੀਹੀਆਂ ਬਣ ਗਈਆਂ, ਇਕੱਲੀ ਇਹ ਨਹੀਂ ਬਣੀ।
ਜਮੀਲੁਰ ਰਹਿਮਾਨ ਤਾਂ ਕਹਿੰਦਾ ਮੈंने ਵਿਕਾਸ ਦੇ ਕੰਮ ਬਹੁਤ ਕੀਤੇ।
ਆ ਜੀਲੂ ਰਹਿਮਾਨ ਨੂੰ ਲਿਆ ਕੇ ਦਿਖਾਓ ਜੀ ਇਹ।
ਦੇਖੋ ਵਿਕਾਸ ਹੋਇਆ।
ਆ ਦੇਖ ਲਵੇ ਜੀਲੂ ਰਹਿਮਾਨ ਆ ਕੇ।
ਤੁਹਾਡਾ ਐਮਸੀ ਕੀ ਕਰਦਾ ਹੈ?
ਐਮਸੀ ਕੀ ਕਰੇ, ਕਾਂਗਰਸੀ ਆ। ਹੁਣ ਮੈਂ ਮੰਨਦਾ ਇਹ ਗੱਲ, ਚਲੋ ਮੰਨਦੇ ਆ ਵੀ ਇਹ ਕਾਂਗਰਸੀਆਂ ਕਰਕੇ ਨਹੀਂ ਬਣੀ ਹੈਗੀ, ਪਰ ਸਾਰਿਆਂ ਨੇ ਤਾਂ ਕਾਂਗਰਸ ਨੂੰ ਪਾਈ ਨਹੀਂ ਵੋਟ, ਵਿੱਚ ਝਾੜੂ ਵਾਲੇ ਵੀ ਨੇ, ਤੇ ਜਿਹੜੇ ਮਾੜੇ ਮੋਟੇ ਹੁਣ ਝਾੜੂ ਵਾਲਿਆਂ ਨੂੰ ਪੈ ਗਈ, ਫਿਰ ਉਹ ਵੀ ਨਹੀਂ ਪੈਣੀ। ਜਦ ਬਣੂ ਹੀ ਨਹੀਂ, ਫਿਰ ਅਸੀਂ ਨੇ ਕੀ ਕਰਾਉਣੀ ਆ ਸਰਕਾਰ ਤੋਂ?
ਉਧਰ ਆਪਣੇ ਸਿੱਧੀ ਜਿਹੀ ਗੱਲ ਆ।
ਭੈਣ
ਮੇਰਾ ਨਾਮ ਮਨਪ੍ਰੀਤ ਕੌਰ ਆ।
ਆ ਭੈਣ, ਤੁਹਾਡੇ ਮੁਹੱਲੇ ਦਾ ਕੀ ਹਾਲ ਹੈ?
ਅਸੀਂ 24 ਸਾਲਾਂ ਤੋਂ ਇੱਥੇ ਰਹਿੰਦੇ ਆ। ਆ ਬੀਹੀ ਦੇਖ ਲਓ, ਸਾਡੀ ਲੰਘਣ ਨੂੰ ਜਗ੍ਹਾ। 300-300 ਦੇ ਕੇ ਅਸੀਂ ਟਰਾਲੀਆਂ ਹਟਾਈਆਂ ਨੇ, ਮੇਰੇ ਡੈਡੀ ਨੇ ਪੈਸੇ ਪਾਏ ਨੇ, ਬਾਕੀ ਦੋ ਟਰਾਲੀਆਂ ਹਟਾਈਆਂ ਨੇ।
ਅੱਜ ਤੁਹਾਡੇ ਸਕੂਲ ਦੇ ਵਿੱਚ ਬੱਚੇ ਕਿਵੇਂ ਜਾਂਦੇ ਫਿਰ?
ਆਪ ਹੁਣ ਆ ਦੇਖੋ ਆ ਕੇ ਕੀ ਜਲੂਸ ਨਿਕਲਿਆ ਪਿਆ। ਸਕੂਲ ਦੇ ਬੱਚੇ ਐਵੇਂ ਜਾਂਦੇ ਨੇ, ਆਪ ਰਾਤ ਨੂੰ ਵੇਲੇ ਕੁਵੇਲੇ ਕੰਮਾਂ ਤੋਂ ਆਉਂਦੇ ਨੇ, ਉਹ ਔਖੇ ਆਉਂਦੇ ਮੋਟਰਸਾਈਕਲਾਂ ਤੇ।
ਆ ਜਾ, ਆ ਜਾ।
ਹੁਣ ਐਵੇਂ ਦੱਸੋ ਅਸੀਂ ਵੋਟਾਂ ਪਾ ਕੇ ਕੀ ਕਰੀਏ? ਜਿਹਨੂੰ ਜਾ ਉਹ ਕਹਿੰਦਾ ਫਲਾਨਾ ਆਊਗਾ, ਟੈਂਕਾ ਆਊਗਾ। ਵੋਟਾਂ ਪਾ ਕੇ ਅਸੀਂ ਕੀ ਕਰੀਏ ਫਿਰ ਕਿਸੇ ਨੂੰ?